ਹਾਂਜੀ ਭਾਈ, ਇੱਥੇ ਇਸ ਟਾਈਮ ਰਮਦਾਸ ਕੋਲ ਸੱਕੀ ਤੇ ਮੌਜੂਦ ਹਾਂ ਅਸੀਂ ਔਰ ਜਥੇਬੰਦੀ ਵੱਲੋਂ ਜੋ ਲੰਗਰ ਇੱਥੇ ਆ, ਉਹਦੀ ਸੇਵਾ ਕੀਤੀ ਜਾ ਰਹੀ ਹੈ ਔਰ ਪਾਣੀ ਲੈ ਕੇ ਵੀ ਸਾਡੇ ਵੀਰ ਪਹੁੰਚ ਰਹੇ ਔਰ ਪਾਣੀ ਦੀ ਸੇਵਾ ਕਰਕੇ ਆਏ ਆ ਵੀਰ। ਅਗਲੇ ਬੰਨੇ ਅ, ਵੱਡੀ ਗਿਣਤੀ ਦੇ ਵਿੱਚ ਅ, ਟਰੈਕਟਰ ਟਰਾਲੀਆਂ ਦੇ ਉੱਤੇ ਗਏ ਸੀਗੇ ਔਰ ਵੇਖ ਸਕਦੇ ਤੁਸੀਂ ਹਾਲਾਤ ਉਵੇਂ ਦੇ ਉਵੇਂ ਹੀ ਨੇ, ਕੋਈ ਫਰਕ ਦਿਖਾਈ ਨਹੀਂ ਦੇ ਰਿਹਾ। ਔਰ ਆਪਣੇ ਜਥੇਬੰਦੀ ਦੇ ਸੀਨੀਅਰ ਆਗੂ ਪੰਧੇਰ ਸਾਹਿਬ ਉਹ ਵੀ ਮੌਜੂਦ ਨੇ, ਬੰਡਾਲਾ ਸਾਹਿਬ ਸਵੇਰ ਤੋਂ ਲੈ ਕੇ ਹੁਣ ਤੱਕ ਨਾਲ, ਅ, ਬਲਵਿੰਦਰ ਸਿੰਘ ਰੋਮਾਣਾ ਚੱਕ ਜ਼ਿਲ੍ਹੇ ਦੇ ਆਗੂ, ਸਾਰੇ ਵੀਰ ਸਵੇਰ ਲਗਭਗ ਕੋਈ ਪੰਜ ਵਜੇ ਦੇ ਕਰੀਬ ਤੋਂ ਜਿਹੜੇ ਆ ਉਹ ਸੇਵਾ ਦੇ ਵਿੱਚ ਹਾਜ਼ਰ ਨੇ। ਪਾਣੀ ਦੀ ਸੇਵਾ ਜਥੇਬੰਦੀ ਵੱਲੋਂ ਜਿਹੜੀ ਆ ਟਰਾਲੀ ਇਹ ਵੀਰ ਵੰਡ ਕੇ ਆਏ ਆ ਪਾਣੀ ਉਧਰ ਇਲਾਕੇ ਦੇ ਵਿੱਚ ਅੱਗੇ ਜਾ ਕੇ। ਇਹ ਪਾਣੀ ਵਾਲਾ ਟੈਂਕਰ ਹੈ ਜੀ, ਜਿੱਥੇ ਇੱਥੇ ਲਿਆਂਦਾ ਗਿਆ ਸੇਵਾ ਵਾਸਤੇ। ਸੋ ਲੰਗਰ ਲਗਾਤਾਰ ਅ, ਜਾਰੀ ਹੈ ਜੀ ਸਵੇਰ ਤੋਂ। ਬਾਕੀ ਕੱਲ ਨੂੰ ਜਿਹੜਾ ਆ ਹੋਰ ਵੀ ਵਿਆਪਕ ਪੱਧਰ ਦੇ ਉੱਤੇ ਇੱਥੇ ਜਿਹੜਾ ਪ੍ਰਬੰਧ ਆ ਜਿਹੜਾ, ਹਾਂਜੀ ਹਾਂਜੀ, ਪ੍ਰਬੰਧ ਜਿਹੜਾ ਹੋਰ ਵੀ ਵਿਆਪਕ ਵਿਆਪਕ ਪੱਧਰ ਤੇ ਜਿਹੜਾ ਪ੍ਰਬੰਧ ਉਹ ਕੀਤਾ ਜਾਊਗਾ। ਸੋ ਭਾਈ ਅ, ਬੇਨਤੀ ਆ ਕਿ ਅ, ਇਹ ਮੁਸੀਬਤ ਜਿਹੜੀ ਆਈ ਆ ਉਹਨੂੰ ਰਲ ਮਿਲ ਕੇ ਅ, ਸਾਹਮਣਾ ਕੀਤਾ ਜਾਵੇ ਤੇ।